ਸਰ, ਅੱਜ ਦਾ ਮੇਨ ਮੁੱਦਾ ਕੀ ਸੀਗਾ ਜੋ ਤੁਹਾਨੂੰ ਇੱਥੇ ਕਲਵਾਣੂ ਪਿੰਡ ਦੇ ਵਿੱਚ ਆ ਕੇ ਇਹਨਾਂ ਦੇ ਮਤਲਬ ਘਰ ਨੂੰ ਸੀਲ ਕੀਤਾ ਗਿਆ ਹੈ?
ਹਾਂਜੀ, ਇਹ ਅੱਜ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਹੁਕਮ ਦੇ ਤਹਿਤ ਜਿਹੜਾ ਇਹ ਮਕਾਨ ਹੈ ਮਿੰਟੂ ਸਿੰਘ ਦਾ ਤੇ ਇਹਦੇ ਨਾਲ ਇਹਦਾ ਲਾਲੀ ਸਿੰਘ, ਜਰਨੈਲ ਕੌਰ, ਮੀਨੂ ਸਿੰਘ, ਇਹਨਾਂ ਦੇ ਖਿਲਾਫ, ਮੀਨੂ ਕੌਰ, ਇਹਨਾਂ ਦੇ ਖਿਲਾਫ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੋਇਆ ਸੀਗਾ, ਜਿਹਦੇ 'ਚ ਇਹਨਾਂ ਤੋਂ ਹੈਰੋਇਨ ਦੀ ਬਰਾਮਦਗੀ ਹੋਈ ਸੀ। ਉਹਦੇ ਸੰਬੰਧ 'ਚ ਇਹਨਾਂ ਦਾ ਜਿਹੜਾ ਇਹ ਮਕਾਨ ਤੇ ਜਿਹੜੀਆਂ ਉੱਧਰ ਪੰਜ ਦੁਕਾਨਾਂ, ਉਹਦੇ ਪਿੱਛੇ ਬਾੜਾ, ਇਹ ਸਾਰਾ ਜਿਹੜਾ ਜ਼ਬਤ ਕੀਤਾ ਗਿਆ ਸਰਕਾਰ ਵੱਲੋਂ।
ਇਸ ਮੁਹਿੰਮ ਦੇ ਤਹਿਤ ਸਰ, ਅੱਗੇ ਕਿ ਹੋਰ ਕਿਹੜੀਆਂ ਕਿਹੜੀਆਂ ਕਾਰਵਾਈਆਂ ਹੋਣਗੀਆਂ ਇਹਨਾਂ ਦੇ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਤੇ ਹੋਰ ਕਿਹੜੇ ਕਿਹੜੇ ਸ਼ਿਕੰਜੇ?
ਇਸ ਮੁਹਿੰਮ ਦੇ ਤਹਿਤ ਜਿਹੜਾ ਵੀ ਬੰਦਾ ਨਸ਼ਾ ਵੇਚੂਗਾ, ਉਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਸਰਕਾਰ ਹੈ ਜ਼ਬਤ ਕਰੂਗੀ। ਇਹਦੇ ਨਾਲ ਜਿਹੜਾ ਨਸ਼ਾ ਵੇਚ ਕੇ ਬਣਾਈਆਂ ਪ੍ਰਾਪਰਟੀਆਂ ਨੇ, ਨਸ਼ਾ ਵੇਚਣ ਵਾਲਿਆਂ ਦਾ ਲੱਕ ਜਿਹੜਾ ਟੁੱਟੂਗਾ ਅਤੇ ਇਸ ਮੁਹਿੰਮ ਤਹਿਤ ਇਹ ਜਿਹੜੇ ਲੋਕ ਨੇ ਇਹ ਨਸ਼ਾ ਵੇਚਣੋਂ ਹਟਣਗੇ। ਇਹ ਇੱਕ ਇਸ ਪਾਸੇ ਕਦਮ ਹੈ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ, ਜਿਹੜੇ ਨਸ਼ਾ ਹੁਣ ਵੇਚ ਰਹੇ ਨੇ?
ਜਿਹੜਾ ਵੀ ਬੰਦਾ ਨਸ਼ਾ ਵੇਚੂ, ਵੇਚ ਕੇ ਪ੍ਰਾਪਰਟੀ ਬਣਾਊਗਾ ਪੈਸੇ ਦੀ, ਉਹ ਸਾਰੀਆਂ ਜ਼ਬਤ ਹੋਣਗੀਆਂ, ਇਹ ਉਹ ਲਿਖ ਲੈਣ ਗੱਲ।
ਤੁਸੀਂ ਦੇਖ ਸਕਦੇ ਹੋ, ਡੀਐਸਪੀ ਵੱਲੋਂ ਇਹ ਨੋਟਿਸ ਜੋ ਲਗਾਇਆ ਗਿਆ, ਫਕੀਰ ਸਿੰਘ ਦੇ ਘਰ ਨੂੰ ਵੀ ਸੀਲ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਕਲਵਾਣੂ, ਜਿੱਥੇ ਕਿ ਅੱਜ ਘੱਗਾ ਇੰਚਾਰਜ ਦੇ ਡੀਐਸਪੀ ਸਾਹਿਬ ਦੇ ਵੱਲੋਂ ਕੁਝ ਫੈਮਲੀਆਂ ਦੇ ਕੋਲ ਚਿੱਟਾ ਜੋ ਫੜਿਆ ਗਿਆ ਸੀਗਾ ਤੇ ਅੱਜ ਉਹ ਘਰ ਨੂੰ, ਮਤਲਬ ਉਹਨਾਂ ਦੀ ਦੁਕਾਨਾਂ ਨੂੰ ਅੱਜ ਇੱਥੇ ਪ੍ਰਸ਼ਾਸਨ ਵੱਲੋਂ, ਘੱਗਾ ਪ੍ਰਸ਼ਾਸਨ ਵੱਲੋਂ, ਜੋ ਪਾਤੜਾਂ ਪ੍ਰਸ਼ਾਸਨ ਵੱਲੋਂ ਸੀਲ ਕੀਤਾ ਗਿਆ ਹੈ।
ਪ੍ਰੋਪਰਟੀ ਅਟੈਚ ਕਰ ਲਿਆ, ਪ੍ਰੋਪਰਟੀ ਅਟੈਚ ਕਰ ਲਿਆ। ਹੈ ਵੀ ਕੁਛ।